ਆ ਇੱਕ ਚੀਜ਼ ਨਾ ਥੋੜਾ ਵੀ ਘਰ ਬਰਬਾਦ ਕਰੂ ਯਾਦ ਕਰੋ ਜੇ ਆ ਇੱਕ ਚੀਜ਼ ਤੋਂ ਵੱਜ ਗਏ ਤਾਂ ਥੋੜੇ ਵੀ ਧੀਆਂ ਪੁੱਤ ਵਸਣਗੇ ਯਾਦ ਰੱਖਿਓ ਹੁਣ ਰੋਲਾ ਮੈਂ ਗੱਲ ਕਰਦਾ ਜਿਹੜਾ ਕੀ ਆ ਇੱਕ ਘਟਨਾ ਘੱਟੀ ਆ ਕਹਿੰਦੇ ਸਹੁਰੇ ਨੇ ਜੁਆਈ ਨਹੀਂ ਮਾਰਿਆ ਬਲਕਿ ਕੀ ਆ ਸਾਡੇ ਮੂੰਹਾਂ ਤੋਂ ਇੱਕ ਨਕਾਬ ਉਤਾਰਿਆ ਉਹ ਕੀ ਕੋ ਦਾ ਨਕਾਬ ਆ ਜੀ ਨੇ ਘਰ ਜਾੜਿਆ ਤੇ ਆ ਮੀਡੀਆ ਵਾਲਿਆਂ ਨੇ ਸ਼ਰਮ ਨਾ ਰੱਖੀ ਆ ਯਾਰ ਕੋਈ ਕਹਿੰਦਾ ਏਆਈਜੀ ਨੇ ਮਾਰਤਾ ਜੀ ਕੋਈ ਕਹਿੰਦਾ ਆਈਪੀਐਸ ਮਾਰਤਾ ਆਈਆਰਐਸ ਮਾਰਤਾ ਉਹ ਬਕਵਾਸ ਮਰ ਜੀ ਨੂੰ ਅਕਸਰ ਨੂੰ ਕੀ ਸੀ ਤਾਂ ਬੰਦੇ ਯਾਰ ਉਹਨਾਂ ਦੇ ਵੀ ਜਜ਼ਬਾਤ ਸੀ ਉਹਨਾਂ ਦੇ ਰਿਸ਼ਤੇ ਸੀ ਤੇ ਰਿਸ਼ਤੇ ਚ ਦਰਾੜਾਂ ਪਈਆਂ ਸੀ ਮਸਲਾ ਜਿਹੜੀ ਗੱਲ ਦਾ ਕਰਨ ਵਾਲਾ ਜਿਹਦੇ ਕਰਕੇ ਘਰ ਜੜਿਆ ਉਜੜਦਾ ਕਾਰਨ ਕੀ ਆ ਉਹਨਾਂ ਗੱਲਾਂ ਤੇ ਜ਼ਿਕਰ ਕਰਾਂਗੇ ਜੇ ਧੀਆ ਪੁੱਤਾਂ ਵਾਲੇ ਹੋ ਨਾ ਤਾਂ ਅੱਜ ਇਸ ਗੱਲ ਨੂੰ ਗੌਰ ਕਰਿਓ ਯਾਰ ਕਿਉਂਕਿ ਇਹਨਾਂ ਨੇ ਘਰ ਝਾੜਤੇ ਤੇ ਉਹਨਾਂ ਘਰਾਂ ਦੇ ਰੋਜ਼ ਉਜੜਦੇ ਘਰਾਂ ਨੂੰ ਬਸਾਉਣ ਦੀ ਕੋਸ਼ਿਸ਼ ਸਾਡੀ ਸੰਸਥਾ ਵੱਲੋਂ ਵੀ ਕੀਤੀ ਜਾਂਦੀ ਹੈ ਤੇ ਬਹੁਤ ਘਰ ਬਸਾਏ ਵੀ ਹੈਗੇ ਆ ਮੈਂ ਤੁਹਾਨੂੰ ਇੱਕੋ ਗੱਲ ਕਰਦਾ ਕਿ ਇੱਕ ਬੰਦਾ ਸਿਆਣਾ ਉਹ ਮੰਨੋਗੇ ਜਿਹੜਾ ਠੇਬਾ ਖਾ ਕੇ ਸੰਭਲਦਾ ਜਾ ਜਿਹੜਾ ਕੀ ਹੈ ਕਿਸੇ ਨੂੰ ਕੀ ਠੇਪਾ ਖਾਦੇ ਨੂੰ ਦੇਖ ਕੇ ਆਪ ਉਸ ਜਗ੍ਹਾ ਤੋਂ ਸੰਭਲ ਜੇ ਹੁਣ ਮਤਲਬ ਬੜੀ ਵੱਡੀ ਘਟਨਾ ਘਟਿਆ ਇਹ ਤੇ ਸਮਾਜ ਚ ਰੋਜ਼ ਘਟ ਰਹੀਆਂ ਸਿਰਫ ਹਾਈਲਾਈਟ ਤਾਂ ਹੋ ਗਈ ਕਹਿੰਦੇ ਜੀ ਵੱਡੇ ਉੱਤੇ ਤੇ ਸੀ ਪਰ ਸੀ ਤਾਂ ਇੱਕ ਕੁੜੀ ਦਾ ਪਿਓ ਸੀ ਉਹ ਕੁੜੀ ਦਾ ਪਿਓ ਨੇ ਕੀ ਹੈ ਇੱਕ ਕਿਸੇ ਦਾ ਪੁੱਤ ਮਾਰਿਆ ਪਰ ਮਾਰਿਆ ਕਿਉਂ ਆ ਉਹਦੇ ਵਿੱਚ ਅਸਲ ਜਿਹੜੇ ਵਜ੍ਹਾ ਨੇ ਉਹਦੀਆਂ ਗੱਲਾਂ ਤਾਂ ਸਾਰੇ ਚੈਨਲ ਹੀ ਕਰੀ ਜਾਂਦੇ ਪਰ ਚੈਨਲ ਗੱਲਾਂ ਕਿੱਥੇ ਕਰਦੇ ਆ ਉਹਦਿਆਂ ਦੀਆਂ ਗੱਲਾਂ ਕਰਦੇ ਆ ਰੁਤਵੇ ਤੇ ਰਿਸ਼ਤੇ ਇਹੀ ਕੀ ਹੈ ਇਸ ਪੋਸਟ ਦਾ ਟਾਈਟਲ ਬਣਾਇਆ ਵੀ ਰੁਤਵੇ ਨਾਲ ਰਿਸ਼ਤੇ ਨਹੀਂ ਨਿਭਦੇ ਜੇ ਨਿਭਦੇ ਹੁੰਦੇ ਤਾਂ ਮੈਂ ਕਹਿੰਦਾ ਫਿਰ ਆਈਐਸ ਆਈਪੀਐਸ ਨਾਲ ਸਭ ਤੋਂ ਵੱਧ ਤਲਾਕ ਵੀ ਹੋ ਰਹੇ ਆ ਇਹਦਾ ਕਾਰਨ ਕੀ ਆ ਯਾਰ ਤਲਾਕ ਨੂੰ ਮਜ਼ਾਕ ਬਣਾ ਕੇ ਧਰਤਾ ਸਮਾਜ ਨੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਸੀਂ ਕੀ ਆ ਲਾਮਾ ਲੈਨੇ ਆ ਤੇ ਕਮਿਟਮੈਂਟ ਕਰਦੇ ਆ ਉਸੇ ਗੁਰੂ ਨੂੰ ਅਸੀਂ ਕੀ ਆ ਫਿਰ ਧੋਖਾ ਦਿੰਨੇ ਆ ਗੁਰੂ ਤੋਂ ਬੇਮੁਖ ਹੋਨੇ ਆ ਮਸਲਾ ਦੋਸਤੋ ਰਿਸ਼ਤਿਆਂ ਦੇ ਟੁੱਟਣ ਦਾ ਜਿਹੜੇ ਘਰ ਚ ਵੀ ਕੋਈ ਰਿਸ਼ਤੇ ਟੁੱਟ ਰਹੇ ਆ ਇਹਨਾਂ ਗੱਲਾਂ ਤੇ ਗੌਰ ਕਰਿਓ ਜਿਹਦੀ ਕੋਈ ਧੀ ਘਰੇ ਬੈਠੀ ਆ ਉਹਨੂੰ ਪੁੱਛ ਕੇ ਦੇਖਿਓ ਜਿਹਦੀ ਭੈਣ ਘਰੇ ਬੈਠੀ ਆ ਉਹਨੂੰ ਪੁੱਛ ਕੇ ਦੇਖੋ ਤੇ ਉਹਨਾਂ ਨੂੰ ਬੇਨਤੀ ਕਰਦੇ ਆ ਪੋਕੀ ਕੋ ਹੁੰਦੀ ਆ ਜਿਹਦੇ ਕਰਕੇ ਕੀ ਆ ਸਾਡੇ ਘਰ ਉਜੜੀ ਜਾਂਦੇ ਆ ਸਭ ਤੋਂ ਵੱਡੀ ਗੱਲ ਕੀ ਆ ਪਿਛਲੇ ਟਾਈਮ ਤੇ ਸੈਂਕੜੇ ਕੁੜੀਆਂ ਦੋਸਤੋ ਤੋਰੀਆਂ ਭੈਣਾ ਬਣਾ ਕੇ ਤੋਰਦੇ ਆ ਅਕਸਰ ਕੀ ਆ ਗੱਲ ਕਰਦੇ ਆ ਬਾਈ ਸਾਡੇ ਨਾਲ ਮੇਜਰ ਆ ਜਿਆਦਾ ਕੀ ਆ ਉਹ ਇਹਨਾਂ ਗੱਲਾਂ ਦੇ ਵਿੱਚ ਕੀ ਆ ਹੈਂਡਲ ਕਰਦਾ ਕਿਉਂਕਿ ਉਹਦੀ ਕਾਉਂਸਲਿੰਗ ਬੜੀ ਜ਼ਬਰਦਸਤ ਆ ਬਾਈ ਦਾ ਨੰਬਰ ਆ 98785 71023 ਇਸ ਨੰਬਰ ਤੇ ਅਕਸਰ ਕੀ ਆ ਕੁੜੀਆਂ ਦੇ ਮਾਪਿਓ ਫੋਨ ਕਰਦੇ ਆ ਮੁੰਡੇ ਵਾਲੇ ਫੋਨ ਕਰ ਦਿੰਦੇ ਆ ਜਿਹੜਾ ਘਰ ਬਸਾਉਣਾ ਚਾਹੁੰਦਾ ਇੱਕ ਪਾਸਾ ਵੀ ਫੋਨ ਕਰਦੇ ਤਾਂ ਅਸੀਂ ਕੋਸ਼ਿਸ਼ ਕਰਦੇ ਆ ਸਭ ਤੋਂ ਪਹਿਲਾਂ ਅਸੀਂ ਇੱਕੋ ਗੱਲ ਦੇਖਦੇ ਆ ਕਿ ਉੱਥੇ ਕੋਈ ਕਰੈਕਟਰ ਦਾ ਮੈਟਰ ਨਾ ਹੋਵੇ ਕਿਰਦਾਰ ਨਾ ਗੰਦਾ ਹੋਵੇ ਜਾਂ ਲੜਕੀ ਦਾ ਲੜਕੇ ਦਾ ਜਿੱਥੇ ਕਰਦਾਰ ਦਾ ਮਸਲਾ ਹੈ ਨਹੀਂ ਉੱਥੇ ਦੂਜਾ ਮਸਲਾ ਦੋਸਤੋ ਈਗੋ ਦਾ ਆ ਜਾਂਦਾ ਇਹ ਜਿਹੜਾ ਰਿਸ਼ਤਾ ਹੁਣ ਕੀ ਆ ਟੁੱਟਿਆ ਟੁੱਟਿਆ ਨਹੀਂ ਦੋ ਘਰ ਉਜੜੇ ਆ ਉਹਦਾ ਸਭ ਤੋਂ ਵੱਡਾ ਕਾਰਨ ਕੀ ਆ ਸਿਰਫ ਉਹਨਾਂ ਨੂੰ ਕੋਈ ਕੀ ਆ ਵਿਚਕਾਰਲਾ ਜਿਹੜਾ ਵਿਚੋਲਾ ਕੋਈ ਚੱਜ ਦਾ ਉਹਨਾਂ ਨੂੰ ਹਮਦਰਦ ਨਹੀਂ ਮਿਲਿਆ ਇਸ ਰਿਸ਼ਤੇ ਨੂੰ ਸਿਰੇ ਲਾਉਣ ਵਾਲਾ ਹਮਦਰਦ ਮਿਲ ਜਾਂਦਾ ਤਾਂ ਮੇਰੇ ਖਿਆਲ ਚ ਕੀ ਆ ਡਾਈਵੋਰਸ ਵੀ ਕੀ ਆ ਤਰੀਕੇ ਨਾਲ ਹੋ ਜਾਂਦਾ ਜਾਂ ਕੀ ਹੋ ਸਕਦਾ ਘਰ ਹੀ ਬਸ ਜਾਂਦਾ ਰੋਲਾ ਇਹ ਆਹੀ ਅਕਸਰ ਦੋਸਤੋ ਘਰ ਜਦੋਂ ਰੋਲਾ ਪੈਂਦਾ ਹਨ ਪੰਚਾਇਤਾਂ ਆਉਂਦੀਆਂ ਨੇ ਇੱਕ ਕੁੜੀ ਵਾਲਿਆਂ ਦੀ ਪੰਚਾਇਤ ਹੁੰਦੀ ਹੈ ਇੱਕ ਮੁੰਡੇ ਵਾਲਿਆਂ ਦੀ ਪੰਚਾਇਤ ਹੁੰਦੀ ਹੈ ਮੁੰਡੇ ਵਾਲੀ ਪੰਚਾਇਤ ਮੁੰਡੇ ਦਾ ਪੱਖ ਲੈਂਦੀ ਹੈ ਕੁੜੀ ਵਾਲੀ ਪੰਚਾਇਤ ਕੁੜੀ ਦਾ ਹੀ ਪੱਖ ਲੈਂਦੀ ਆ ਸਾਂਝੀ ਗੱਲ ਕਰਨ ਵਾਲਾ ਕੋਈ ਹੁੰਦਾ ਨਹੀਂ ਤੇ ਰੋਲਾ ਵਾਧਦਾ ਵਾਧਾ ਫਿਰ ਤਲਾਕ ਸਾਡੇ ਗਵਾਂਢੀ ਪਿੰਡ ਦਾ ਮੈਂ ਪਿੰਡ ਦਾ ਨਾਂ ਨਹੀਂ ਲੈਂਦਾ ਉੱਥੋਂ ਦਾ ਸਰਪੰਚ ਹੁਬ ਕੇ ਕਹਿੰਦਾ ਪਿਛਲੇ ਕਹਿੰਦਾ ਕਿ ਆ 2 ਸਾਲਾਂ ਦੇ ਵਿੱਚ ਕਹਿੰਦਾ ਮੈਂ ਘਟੂ ਘਟ 30 ਕੁੜੀਆਂ ਸਾਡੇ ਪਿੰਡ ਦੀਆਂ ਕਹਿੰਦਾ ਵੀ ਤਲਾਕ ਹੋ ਗਏ ਕਹਿੰਦਾ ਰੋਲਿਆਂ 'ਚ ਮੈਂ ਜਾ ਕੇ ਆਇਆ ਮੈਂ ਮੋਤ ਪਰ ਵੀ ਸਾਡੇ ਇਹ ਜੇ ਹੋ ਗਏ ਦੋਸਤੋ ਕੀ ਆ ਦੋਨਾਂ ਪਾਸੇ ਜਾ ਕੇ ਵਿਰਾਥ ਨੇ ਕੀ ਉਸੇ ਕੁੜੀ ਦਾ ਘਰ ਜਾੜ ਕੇ ਆ ਕੇ ਉਹਨਾਂ ਦੇ ਘਰੇ ਬਹਿ ਕੇ ਸ਼ਰਾਬ ਵੀ ਪੀਂਦੇ ਆ ਤੇ दारू ਹੱਥ ਨੇ ਬੋਤਲਾਂ ਪੀਂਦੇ ਆ ਸ਼ਰਮ ਹੋਣੀ ਚਾਹੀਦੀ ਆ ਸਮਾਜ ਜਾ ਕਿੱਧਰ ਰੋ ਰਿਹਾ ਰੌਲਾ ਮਤਲਬ ਆ ਦੋਸਤੋ ਇਹੀ ਆ ਹੁਣ ਗੱਲਾਂ ਮੋਟੀਆਂ ਆ ਜਾਂ ਦੋ ਤਿੰਨ ਗੱਲਾਂ ਕੀ ਆ ਮੀਡੀਆ ਚ ਚੱਲੀ ਜਾਂਦੀਆਂ ਕਹਿੰਦੇ ਸਭ ਤੋਂ ਪਹਿਲਾਂ ਜਿਹੜੀ ਗੱਲ ਕੀਤੀ ਜਾਂਦੀ ਆ ਕਹਿੰਦੇ ਜੀ ਇਹਨਾਂ ਨੇ ਦੋਨਾਂ ਨੇ ਇੱਕ ਦੂਜੇ ਦੇ ਪਰਚੇ ਕਰਾਇਏ ਤੇ ਪੁਲਿਸ ਨੇ ਦੋਨਾਂ ਪਾਸਿਓਂ ਕੀ ਆ ਪੈਸਾ ਖਾਦਾ ਹੋ ਵੇਜਾ ਕਪੂਰ ਤੋਂ ਮੁਲਾਜ਼ਮ ਸੀ ਦੋਨਾਂ ਨੇ ਵਿੱਚੋਂ ਕੀ ਆ ਕੋਈ ਇੱਕ ਬੰਦਾ ਵੀ ਹਮਦਰਦੀ ਵਾਲਾ ਕੋਈ ਚੰਗਾ ਵਿੱਚ ਅਫਸਰ ਹੁੰਦਾ ਤਾਂ ਹੋ ਸਕਦਾ ਕਿ ਆ ਕੋਈ ਨੇੜਤਾ ਬਣਾ ਲੈਂਦਾ ਕੋਸ਼ਿਸ਼ ਕਰ ਲੈਂਦਾ ਪਰ ਦੋਨਾਂ ਪਾਸੇ ਜਿਵੇਂ ਕੀ ਉਂਗਲਾਂ ਲੱਗੀਆਂ ਨੇ ਤੇ ਜੋ ਕੁਝ ਹੋਇਆ ਜਿਵੇਂ ਕਹਿੰਦੇ ਪਹਿਲਾ ਮੁੰਡੇ ਦੇ ਐਸ்சி ਸਰਟੀਫਿਕੇਟ ਦਾ ਰੌਲਾ ਪਾ ਲਿਆ ਉਹਨਾਂ ਨੇ ਉਹਦੇ ਤੇ ਕੀ ਅਲੀਗੇਸ਼ਨ ਲਾਇਆ ਉਹ ਮੁੰਡੇ ਦੀ ਨੌਕਰੀ ਜਾਣ ਤੱਕ ਦਾ ਕੀ ਆ ਮਸਲਾ ਬਣਿਆ ਕਹਿੰਦੇ ਪਿਓ ਨੇ ਕਿਹਾ ਕੁੜੀ ਦੇ ਪਿਓ ਨੇ ਜਿਹਨੇ ਕੀ ਆ ਮਰਡਰ ਕੀਤਾ ਉਹ ਕਹਿੰਦਾ ਵੀ ਕੀ ਐਸ்சி ਸਰਟੀਫਿਕੇਟ ਜਾਲੀ ਪੜਿਆ ਜੀ ਸਰਟੀਫਿਕੇਟ ਉਹਦੇ ਚੈੱਕ ਕਰਾਉਣ ਲੱਗ ਗਿਆ ਮੈਂ ਕਹਿੰਦਾ ਪਹਿਲਾਂ ਦੇਖਣਾ ਚਾਹੀਦਾ ਇੱਕੋ ਗੱਲ ਸਮਝਣ ਵਾਲੀ ਆ ਰਿਸ਼ਤਾ ਕਰਨ ਤੋਂ ਪਹਿਲਾਂ ਕੁੜੀ ਦਾ ਤਾਂ ਤੁਸੀਂ ਪਹਿਲਾਂ ਇਹ ਚੀਜ਼ਾਂ ਕੀ ਆ ਵਾਚਣ ਦੀ ਲੋੜ ਆ ਜਿਹਦੇ ਪਿੱਛੇ ਬਾਅਦ ਵਿੱਚ ਬਟਟ ਟ ਪੈਂਦੇ ਆ ਪਹਿਲਾਂ ਦੇਖ ਲਓ ਜੇ ਨੌਕਰੀ ਲਗਾ ਕਿੰਨਾ ਕੁ ਔਖਾ ਦੋਸਤੋਂ ਅਸੀਂ ਕੀ ਆ ਗੱਡੀ ਜਾਂ ਪਸ਼ੂ ਲੈਣ ਲੱਗੇ ਵੀ ਰਵਾ ਦੇਖਦੇ ਆ ਰਵਾ ਦੇਖਣ ਦੀ ਵੀ ਲੋੜ ਹੁੰਦੀ ਆ ਅਕਸਰ ਕੀ ਉਹ ਚੈੱਕ ਹੋਣੋਂ ਹਟ ਕੇ ਕੱਲਾ ਰਤਬਾ ਦੇਖਿਆ ਗਿਆ ਰਤਬਾ ਦੇਖ ਕੇ ਕਹਿੰਦੇ ਉਹਦੇ ਘਰੇ ਜਾ ਕੇ ਹੁਣ ਉਹਦੀ ਜਿਹੜੀ ਕੁੜੀ ਦੇ ਮਾਪਿਓ ਆਪਣੇ ਸੌਰੀ ਮੁੰਡੇ ਦੇ ਮਾਪਿਓ ਨੇ ਉਹ ਕਹਿੰਦੇ ਸਾਡੇ ਕਦੇ ਰਿਸ਼ਤਾ ਆਪ ਲੈ ਕੇ ਚੱਲ ਕੇ ਆਏ ਸੀ ਇਹ ਜੀ ਜਿਹੜਾ ਸੀਗਾ ਉਹਨੇ ਆ ਕੇ ਸਾਡੇ ਮੁੰਡੇ ਤੇ ਪ੍ਰੈਸ਼ਰ ਪਾਇਆ ਕੁੜੀ ਦੇ ਉਮਰ ਦਾ ਗੈਪ ਸੀ ਇਹ ਵੀ ਇੱਕ ਕਾਰਨ ਹੋ ਸਕਦਾ ਰਿਸ਼ਤੇ ਦੇ ਵਿੱਚ ਕੀ ਆ ਫ੍ਰਿਕਸ਼ਨ ਬਣਦਾ ਠੀਕ ਹੈ ਉਹਨਾਂ ਦਾ ਮੇਲ ਨਾ ਭੜਿਆ ਹੋਵੇ ਹੁਣ ਜਿਹੜਾ ਗੈਪ ਸੀਗਾ ਮਾਕੇ ਉਮਰ ਦੇ ਵਿੱਚ ਉਹਨੂੰ ਕਹਿੰਦੇ ਕੁੜੀ ਦੇ ਪਿਓ ਨੇ ਕੀ ਆ ਮੁੰਡੇ ਨੂੰ ਲਾਲਚ ਦਿੱਤਾ ਕਹਿੰਦਾ ਮੈਂ ਵੀ ਇੱਕ ਵੱਡਾ ਪੁਲਿਸ ਆਫਸਰ ਆ ਤੂੰ ਵੀ ਕੀ ਆ ਆਈਆਰਐਸ ਹੈਗਾ ਤਾਂ ਕਹਿੰਦਾ ਮੈਂ ਕੀ ਆ ਏਡੀਜੀਪੀ ਤੱਕ ਰਿਟਾਇਰ ਹੋਊ ਕਹਿੰਦੇ ਵੀ ਇਹ ਗੱਲਾਂ ਕਈਆਂ ਗਈਆਂ ਕਹਿ ਰਹੇ ਨੇ ਜਿਹੜੀਆਂ ਗੱਲਾਂ ਮੀਡੀਆ ਛਾਲ ਰਿਹਾ ਤੇ ਮੈਂ ਕਹਿੰਦਾ ਰੁਤਬੇ ਦੀ ਗੱਲ ਕੀਤੀ ਗਈ ਤੇ ਕਹਿੰਦੇ ਰੁਤਬੇ ਕਰਕੇ ਫਿਰ ਕੀ ਆ ਰਿਸ਼ਤਾ ਕਹਿੰਦੇ ਸਿਰ रिश्ਤੇ ਨਿਭਦੇ ਕਾਦੇ ਨਾਲ ਆ ਦੋਸਤੋ ਹਲੀਮੀ ਦੇ ਨਾਲ ਨਿਭਦੇ ਆ ਜਿਹੜੇ ਮਾਪਿਓ ਪਹਿਲਾਂ ਕੀ ਆ ਸੰਸਕਾਰ ਦਿੰਦੇ ਸੀ ਸਭ ਤੋਂ ਵੱਡੀ ਤਰਾਸਦੀ ਕੀ ਆ ਸਾਡੀਆਂ ਕੀ ਆ ਔਰਤਾਂ ਦੇ ਨਾਲ ਪਿਛਲੇ ਟਾਈਮ 'ਚ ਜਿਹੜਾ ੱਤਕਾ ਹੋਇਆ ਉਹਦੇ ਕਰਕੇ ਕੀ ਆ ਜਿਹੜੇ ਅੱਜ ਕੀ ਆ ਮਾਵਾ ਨੇ ਸਭ ਤੋਂ ਵੱਧ ਜਿਹੜਾ ਬਟਟ ਪੈ ਰਿਆ ਰਿਸ਼ਤਿਆਂ 'ਚ 90% ਰਿਸ਼ਤਿਆਂ ਦੇ ਵਿੱਚ ਰੌਲਾ ਕੁੜੀ ਦੇ ਮਾ ਜਾਂ ਮੁੰਡੇ ਦੀ ਕੀ ਆ ਮਾਂ ਵੱਲੋਂ ਹੁੰਦਾ ਮਸਲਾ ਉੱਥੇ ਆ ਕੇ ਖੜ ਜਾਂਦਾ ਰੌਲੇ ਆ ਕੇ ਕੀ ਆ ਦੋਨਾਂ ਨੇ ਗੁਲਾਮੀ ਕੀ ਆ ਪਹਿਲਾਂ ਚੱਲੀ ਆ ਸਾਡੇ ਮਾਪਿਓ ਦੇ ਜਿਹੜੇ ਸਹਗੇ ਸਾਡੇ ਪਿਓ ਨੇ ਸਾਡੇ ਦਾਦੇ ਨੇ ਉਹਨਾਂ ਨੇ ਵੀ ਔਰਤਾਂ ਨੂੰ ਕੀ ਆ ਨੀਵਾ ਦਰਜਾ ਸਮਝ ਕੇ ਉਹਨਾਂ ਨੇ ਕੀ ਦਬਸ਼ ਪਾਉਣ ਦੀ ਕੋਸ਼ਿਸ਼ ਕੀਤੀ ਆ ਉਹ ਦਬਸ਼ ਝੱਲਣ ਵਾਲੀਆਂ ਜਿਹੜੀਆਂ ਮਾਵਾ ਨੇ ਨਾ ਉਹ ਆਪਣੀਆਂ ਕੁੜੀਆਂ ਨੂੰ ਇੱਕ ਗੱਲ ਕਹਿੰਦੀਆਂ ਨੇ ਵੀ ਤੈਨੂੰ ਝੱਲਣ ਦੀ ਲੋੜ ਨਹੀਂ ਮੈਂ ਬੈਠੀ ਆ ਪਰ ਮੈਂ ਇੱਕ ਗੱਲ ਕਹਿਣਾ ਉਹਨਾਂ ਮਾਵਾ ਨੂੰ ਉਹਨਾਂ ਨੇ ਸਿੱਕੇ ਦਾ ਦੂਜਾ ਪਾਸਾ ਨਹੀਂ ਦੇਖਿਆ ਕਿਉਂਕਿ ਉਹਦਾ ਵਸ ਗਈਆਂ ਭਾਵੇਂ ਕੁੱਟ ਖਾਧੀ ਭਾਵੇਂ ਕੋਸ਼ ਕੀਤਾ ਭਾਵੇਂ ਹਲੀਮੀ ਨਾਲ ਪਰ ਅੱਜ ਤਾਂ ਕੁੱਟ ਖਾਣ ਦੀ ਵੀ ਲੋੜ ਨਹੀਂ ਕਾਨੂੰਨ ਬੜਾ ਜ਼ਬਰਦਸਤ ਹੈਗਾ ਬੜੇ ਤਰੀਕੇ ਹੈਗੇ ਆ ਪਰ ਉਹ ਮਾਵਾ ਫਿਰ ਕੀ ਕਰਦੀਆਂ ਨੇ ਛੱਡ ਛੜਾਈ ਤੱਕ ਆਪ ਕੀ ਆਪਣੇ ਕੁੜੀਆਂ ਦੇ ਧੀਆਂ ਦੇ ਰਿਸ਼ਤੇ ਲੈ ਕੇ ਜਾਂਦੀਆਂ ਨੇ ਉਹਨਾਂ ਨੇ ਆਪ ਜਿਹੜਾ ਬਰਦਾਸ਼ਤ ਕੀਤਾ ਉਸੇ ਸੇਕ ਨੂੰ ਫਿਰ ਕੁੜੀ ਰਾਹੀ ਕੱਢਣ ਦੀ ਕੋਸ਼ਿਸ਼ ਕਰਦੀਆਂ ਨੇ ਤੇ ਆਲਦੀ ਕੁੜੀ ਦਾ ਘਰ ਪੱਟ ਪੈਂਦੀਆਂ ਨੇ ਉਹਨਾਂ ਨੇ ਦੂਜਾ ਪਾਸਾ ਤਾਂ ਦੇਖਿਆ ਨਹੀਂ ਨਾ ਤੂੰ ਬਾਅਦ 'ਚ ਕੀ ਵਾਪਰਦਾ ਅਸੀਂ ਗੱਲ ਕੀ ਕਰਦੇ ਆਂ ਦੋਸਤੋ ਜਿੱਥੇ ਵੀ ਹੁੰਦਾ ਸਾਡੇ ਇਥੇ ਗੁਰੂ ਘਰ ਹੈਗਾ ਮਸਤੂਆਣਾ ਸਾਹਿਬ ਪਵਿੱਤਰ ਥਾਂ ਉੱਥੇ ਬਿਠਾ ਕੇ ਅਸੀਂ ਇੱਕੋ ਗੱਲ ਪੁੱਛਦੇ ਹੁੰਨੇ ਆਂ ਕਿਉਂਕਿ ਸਾਡਾ ਨਾ ਕੁੜੀ ਵਾਲਾ ਨਾ ਲਾਗਾ ਤੇ ਕਹਿੰਦਾ ਮੁੰਡਿਆਂ ਨਾਲ ਹੁੰਦਾ ਅਸੀਂ ਬਿਠਾ ਕੇ ਇੱਕ ਗੱਲ ਪੁੱਛਦੇ ਆਂ ਕੁੜੀ ਨੂੰ ਵੀ ਪੁੱਛ ਲੈਂਦੇ ਆਂ ਵੀ ਮੁੰਡੇ 'ਚ ਕੋਈ ਗੁਣ ਹੈ ਜੇ ਇੱਕ ਵੀ ਗੁਣ ਕੋਈ ਗਣਾ ਦੇ ਕੁ ਤੇ ਮੁੰਡੇ ਨੂੰ ਵੀ ਕੀ ਆਹੀ ਪੁੱਛਦੇ ਆ ਜੇ ਇੱਕ ਵੀ ਗੁਣ ਕੇ ਆ ਮੁੰਡਾ ਕਹਿ ਦਿੰਦਾ ਤਾਂ ਉਦੋਂ ਬਾਅਦ ਕੀ ਆ ਮਸਲੇ ਕੱਲੇ ਈਗੋ ਦੇ ਰਹਿ ਜਾਂਦੇ ਆ ਤੇ ਕੱਲੀ ਈਗੋ ਆ ਜਿਹੜੀ ਸਾਡੇ ਘਰ ਬਰਬਾਦ ਕਰੀ ਜਾਂਦੀ ਆ ਇੱਕ ਈਗੋ ਨੂੰ ਛੱਡ ਕੇ ਹੁਣ ਇਹ ਦੋਨੇ ਜਿਹੜੇ ਘਰ ਬਰਬਾਦ ਹੋਏ ਆ ਇੱਕ ਈਗੋ ਦੇ ਮਸਲੇ ਦੇ ਉੱਤੇ ਆ ਕੇ ਕਿੱਥੋਂ ਤੱਕ ਰੱਪੜ ਗਿਆ ਨਾ ਤਾਂ ਉਹਨਾਂ ਦਾ ਪੁੱਤਰ ਰਹਾ ਤੇ ਨਾ ਕੀ ਆ ਉਹ ਬੰਦਾ ਵਸਦਿਆਂ ਚ ਰਹਾ ਨਾ ਉਹਦੀ ਧੀ ਵਸਦਿਆਂ ਚ ਰਹੀ ਆ بڑے ਛੋਟੇ ਛੋਟੇ ਮਸਲੇ ਨੇ ਦੋਸਤੋ ਪਰ ਤਲਾਕ ਨੂੰ ਜਿਹੜਾ ਅਸੀਂ ਮਜ਼ਾਕ ਬਣਾ ਰੱਖਿਆ ਇਸ ਮਜ਼ਾਕ ਨੂੰ ਕੀ ਆ ਕੱਲ ਨੂੰ ਸਾਡੀ ਵੀ ਧੀ ਹੈਗੀ ਆ ਸਾਡੇ ਵੀ ਭੈਣਾਂ ਹੈਗੀਆਂ ਨੇ ਸਾਡੇ ਨਾਲੇ ਚੀਜ਼ਾਂ ਵਾਪਰਨੀਆਂ ਨੇ ਤੇ ਇਹਨਾਂ ਚੀਜ਼ ਨੂੰ ਹੈਂਡਲ ਕਰਨ ਵਾਸਤੇ ਬੜੇ ਤਰੀਕੇ ਨੇ ਉਹਨਾਂ ਦੇ ਟਾਈਮ 'ਚ ਨਾ ਤੁਹਾਡੇ ਨਾਲ ਕੁਝ ਮੈਂ ਕਿ ਕੇ ਸਾਂਝੇ ਕਰਾਂਗੇ ਜਿਹੜੇ ਕਿ ਅਸੀਂ ਕੁੜੀਆਂ ਤੋਰੀਆਂ ਨੇ ਕੁੜੀਆਂ ਬਸਾਈਆਂ ਨੇ ਸਾਇੰਟਿਸਟ ਕੁੜੀਆਂ ਆਸਟ੍ਰੇਲੀਆ ਦੇ ਵਿੱਚ ਜਿਹੜੀ ਬਈ ਮੇਜਰ ਨੇ ਕਾਉਂਸਲਿੰਗ ਕਰਕੇ ਕਿ ਉਹਦੋਂ ਸਾਡੀ ਸਾਰੀ ਟੀਮ ਨੇ ਦੋਨਾਂ ਪਾਸੇ ਕਾਉਂਸਲਿੰਗ ਕਰਕੇ ਕਿ ਉਹ ਕੁੜੀ ਬਸਾਈ ਆ ਸਾਇੰਟਿਸਟਾਂ ਕੁੜੀਆਂ ਜੇ ਆਸਟ੍ਰੇਲੀਆ ਦੇ ਵਿੱਚ ਦੋਨੇ ਪਾਸੇ ਪੜੇ ਲਿਖੇ ਪਰਿਵਾਰ ਸੀ ਦਿੱਲੀ ਰਹਿੰਦੇ ਸੀ ਮਸਲਾ ਕਿੱਲਾ ਛੋਟੀ ਜੀ ਈਗੋ ਦਾ ਸੀ ਜਾਂ ਪਰਿਵਾਰ ਦੇ ਕਿ ਇੰਟਰਫੀਰੈਂਸ ਦਾ ਸੀ ਪਰ ਮਾਪਿਓ ਨੂੰ ਵੀ ਸਮਝਣਾ ਚਾਹੀਦਾ ਕਿ ਤੁਹਾਡੇ ਪੁੱਤ ਦਾ ਪਰਿਵਾਰ ਵੀ ਅੱਗੇ ਸ਼ੁਰੂ ਹੋਣਾ ਉਹਦਾ ਕੀ ਆ ਬੱਚੇ ਨੇ ਉਹਦੀ ਘਰ ਵਾਲੀ ਆ ਉਹ ਉਹਦਾ ਅਸਲ ਪਰਿਵਾਰ ਹੈ ਜਿਹੜਾ ਹੈ ਮਾਪਿਓ ਵੀ ਪਰਿਵਾਰ ਦਾ ਹਿੱਸਾ ਨੇ ਪਰ ਕੀ ਆ ਸਭ ਤੋਂ ਪਹਿਲਾਂ ਪ੍ਰਾਇੋਰਟੀ ਕੀ ਹੁੰਦੀ ਆ ਉਹ ਪ੍ਰਾਇੋਰਟੀ ਸਾਨੂੰ ਕੀ ਆ ਮਿਥਨੀਆਂ ਪੈਣਗੀਆਂ ਤੇ ਮਾਪਿਓ ਨੂੰ ਵੀ ਸਮਝ ਬਣਾਉਣੀ ਪਊਗੀ بڑے ਮਸਲਿਆਂ ਦੇ ਵਿੱਚ 90% ਮਸਲਿਆਂ 'ਚ ਕੀ ਆ ਔਰਤਾਂ ਦੇ ਵਿੱਚ ਕੀ ਆ ਕੋਈ ਨਾ ਕੋਈ ਬਟਟ ਹੁੰਦੀ ਆ ਰੌਲਾ ਹੁੰਦਾ ਤੇ ਰਿਸ਼ਤਿਆਂ ਨੂੰ ਬੜੇ ਸਲੀਕੇ ਨਾਲ ਹੈਂਡਲ ਕੀਤਾ ਜਾ ਸਕਦਾ ਤੇ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਕਿ ਜਿਹੜਾ ਇਹ ਵਾਕਿਆ ਹੋਈ ਆ ਘਟਨਾ ਇਹਦੇ ਵਿੱਚੋਂ ਕੀ ਇਕੱਲੇ ਤਮਾਸ਼ਵੀਰ ਬਣ ਕੇ ਇਕੱਲਾ ਤਮਾਸ਼ਾ ਦੇਖ ਕੇ ਨਾ ਛੱਡ ਦਿਓ ਇਹ ਜੋ ਗੱਲ ਸਮਝਿਓ ਇਹ ਵੱਡੇ ਫਰਕ ਕਿਹੜੀ ਗੱਲਾਂ ਸੀ ਕੋਈ ਉਮਰ ਦਾ ਫਰਕ ਸੀ ਕੋ ਉਹਦਿਆਂ ਕਰਕੇ ਕੋਈ ਰਿਸ਼ਤਾ ਹੋਇਆ ਅਸਲ ਦੇ ਵਿੱਚ ਦੋਸਤੋ ਪਿਛਲੇ ਟਾਈਮ ਦੇ ਵਿੱਚ ਸਾਈਕੋਲੋਜਿਸਟਾਂ ਨਾਲ ਬੜਿਆ ਨਾ ਰਹਿੰਦੇ ਆ ਇਹ ਡਰਾਗ ਉਤੇ ਕੰਮ ਕਰਦੇ ਆ ਤਾਂ ਅਕਸਰ ਗੱਲਾਂ ਕਰਦੇ ਆ ਕਿ ਮੇਨਲੀ ਕੀ ਆ ਤਿੰਨ ਤਰ੍ਹਾਂ ਦੇ ਦੁਨੀਆਂ 'ਚ ਬੰਦੇ ਨੇ ਤਿੰਨ ਕੈਟਾਗਰੀਆਂ 'ਚ ਬੰਦੇ ਆ ਮੈਂ ਤਾਂ 12 ਕੈਟਾਗਰੀਆਂ 'ਚ ਸਾਈਕੋਲੋਜੀ ਦੇ ਵਿੱਚ ਬੰਦੇ ਵੰਡੇ ਜਾਂਦੇ ਆ ਪਰ ਤਿੰਨ ਮੇਜਰ ਕੈਟਾਗਰੀਆਂ ਕਿ A ਇੱਕ B ਤੇ ਇੱਕ C ਉਹਦੇ ਵਿੱਚ ਅੱਗੇ 4-4 3-3 ਮਾ ਕੇ ਕੀ ਆ ਤਰ੍ਹਾਂ ਦੇ ਪਰਸਨੈਲਿਟੀਆਂ ਆ ਜਾਂਦੀਆਂ ਨੇ ਅਸੀਂ ਅਕਸਰ ਕੀ ਕਰਦੇ ਆ ਜਨਮ ਪੱਤਰੀਆਂ ਮਲਾਉਣ ਲੱਗ ਜਾਂ ਜਨਮ ਪੱਤਰੀਆਂ ਨਾਲ ਵੀ ਜ਼ਰੂਰੀ ਦੋਸਤੋ ਅਸਲ ਦੇ ਵਿੱਚ ਕੀ ਆ ਬੰਦੇ ਦੀ ਪਰਸਨੈਲਿਟੀ ਮਲਾਉਣੀ ਜ਼ਰੂਰੀ ਆ ਏ ਕੈਟਾਗਰੀ ਦੇ ਵਿੱਚ ਕੀ ਆ ਜਿਹੜੀਆਂ ਮੇਨ ਤਿੰਨ ਕਿਰਮਾਗੇ ਪਰਸਨੈਲਿਟੀਜ਼ ਆਉਂਦੀਆਂ ਉਹ ਤਿੰਨੇ ਮਾਈਂਡੈਡ ਲੋਕ ਆ ਜਾਂਦੇ ਆ ਬੀ ਕੈਟਾਗਰੀ ਜਿਹੜੇ ਲੋਕ ਆ ਜਾਂਦੇ ਆ ਉਹ ਮੇਨਲੀ ਕਿਹੜੇ ਆ ਜਾਂਦੇ ਆ ਈਗੋਸੈਂਟੋਨਿਕ ਬੰਦੇ ਹੁੰਦੇ ਆ ਕ੍ਰਿਮੀਨਲ ਮਾਈਂਡੈਡ ਬੰਦੇ ਹੁੰਦੇ ਆ ਜ਼ਿਆਦਾਤਰ ਕੀ ਆ ਸਮਾਜਾਜ ਉਸ ਵਿੱਚ ਪ੍ਰਵੇਲ ਉਹਦੇ ਵਿੱਚ ਵਿਚਰਦਾ ਜ਼ਿਆਦਾ ਸਮਾਜ ਤੇ ਸੀ ਦੇ ਵਿੱਚ ਕੀ ਆ ਕੋਮਲ ਦਿਲ ਬੰਦੇ ਆ ਜਾਂਦੇ ਆ ਰਾਈਟਰ ਆ ਜਾਂਦੇ ਆ ਕੁ ਚਿੱਤਰਕਾਰ ਆ ਜਾਂਦੇ ਆ ਜਿਹੜੇ ਸੋਝਮਾਗੇ ਸੋਹਲ ਦਿਲ ਵਾਲੇ ਬੰਦੇ ਨੇ ਸੌਫਟ ਹਾਰਟਡ ਬੰਦੇ ਨੇ ਜੇ ਬੀ ਕੈਟਾਗਰੀ ਦਾ ਕਿਤੇ ਸੀ ਨਾਲ ਪਹਿਜਾਪ ਹੋ ਜੇ ਰਿਸ਼ਤਾ ਹੋ ਜੇ ਨਾ ਉਹ ਰਿਸ਼ਤਾ ਕੀ ਆ ਬਹੁਤ ਔਖਾ ਕੀ ਆ ਜ਼ਿੰਦਗੀ 'ਚ ਨਿਵਾਇਆ ਜਾਂਦਾ ਤੇ ਅਕਸਰ ਟੁੱਟੀ ਜਾਂਦਾ ਜ਼ਿਆਦਾਤਰ ਇਹ ਕੈਟਾਗਰੀ ਦੇ ਜਿਹੜੇ ਮਨੀ ਮਾਈਂਡਡ ਲੋਕ ਨੇ ਉਹ ਬੀ ਨਾਲ ਨਿਭ ਜਾਂਦੇ ਆ ਕਿਉਂਕਿ ਮਨੀ ਮਾਈਂਡਡ ਹੁੰਦੇ ਆ ਦੂਸਰੇ ਕੀ ਆ ਬੀ ਕੈਟਾਗਰੀ ਦੇ ਵਿੱਚ ਜਿਹੜੀਆਂ ਪਰਸਨੈਲਿਟੀ ਪਾਈਆਂ ਜਾਂਦੀਆਂ ਨੇ ਈਗੋਸ ਐਂਟੋਨਿਕ ਜਾਂ ਹੋਰ ਕਈ ਤਰ੍ਹਾਂ ਦੇ ਬੰਦੇ ਹੁੰਦੇ ਆ ਉਹਨਾਂ ਨਾਲ ਕੱਟ ਜਾਂਦੇ ਆ ਪਰ ਸੀ ਕੈਟਾਗਰੀ ਸਭ ਤੋਂ ਵੱਧ ਸਾਡੇ ਸਮਾਜ 'ਚ ਸਫਰ ਕਰ ਰਹੀ ਆ ਪਿਛਲੇ ਟਾਈਮ 'ਚ ਕੀ ਆ ਸਾਡੇ ਬੜੇ ਕਲੋਜ਼ ਜਿਹੜੇ ਮਿੱਤਰ ਨੇ ਉਹਨਾਂ ਦੇ ਬੱਚਿਆਂ ਨਾਲ ਇਹ ਘਟਨਾਵਾਂ ਵਾਪਰੀਆਂ ਨੇ ਤੁਹਾਡੇ ਨਾਲ ਸਾਂਝੀਆਂ ਤਾਂ ਕਰਾਂਗੇ ਉਹਨਾਂ ਨਾਲ ਟਾਈ ਉਹਨਾਂ ਕਿੜਵਾਖੜ ਦਾ ਪਤਾ ਲੱਗ ਜਿੱਤੇ ਕਿੱਥੇ ਫਰਕ ਪੈਂਦੇ ਆ ਤੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਧੀਆ ਪੁੱਤਾਂ ਦੇ ਰਿਸ਼ਤੇ ਕਰਨ ਤੋਂ ਪਹਿਲਾਂ ਠੀਕ ਹੈ ਗੌਰ ਨਾਲ ਬੜਾ ਕੁਝ ਬਾਤਾਂ ਦੀ ਲੋੜ ਹੁੰਦੀ ਆ ਉਹ ਚੀਜ਼ਾਂ ਦੇਖਣੀਆਂ ਜ਼ਰੂਰੀ ਨੇ ਤੇ ਸਭ ਤੋਂ ਵੱਡੀ ਗੱਲ ਪਰਸਨੈਲਿਟੀ ਜ਼ਰੂਰ ਚੈੱਕ ਕਰਨੀ ਜ਼ਰੂਰੀ ਆ ਨਿੱਕੇ ਨਿੱਕੇ ਟਿਪਸ ਨੇ ਆਨਲਾਈਨ ਟਾਈਮ 'ਚ ਉਹ 12 ਪਰਸਨੈਲਿਟੀ ਦੀ ਤੁਹਾਡੇ ਨਾਲ ਗੱਲ ਕਰਾਂਗੇ ਕਿ ਕਿਹੜੀ ਪਰਸਨੈਲਿਟੀ ਕਿਹੜੇ ਨਾਲ ਕੀ ਆ ਨਿਭ ਸਕਦੀ ਆ ਤੇ ਜੇ ਇੱਕ ਪਰਸਨੈਲਿਟੀ ਦੂਜੇ ਨਾਲ ਮੈਚ ਕੀ ਆ ਗਲਤ ਮੇਚ ਬਣ ਜਾਂਦਾ ਜਨਮ ਮੱਕੇ ਜਿਹੜੇ ਜਨਮ ਪੱਤਰੀਆਂ ਇਹਦੇ ਨਾਲ ਨਹੀਂ ਰਿਸ਼ਤੇ ਨੇ ਤੇ ਰਿਸ਼ਤੇ ਨਿਭਦੇ ਆ ਕਿ ਤੁਹਾਡੇ ਸੁਭਾਅ ਨਾਲ ਤੇ ਸੁਭਾਅ ਦੇ ਮੁਤਾਬਕ ਦੋਸਤੋ ਰਿਸ਼ਤਾ ਆਪਣੇ ਬੱਚੇ ਦਾ ਮੈਂ ਕਹਿੰਦਾ ਕੁੜੀ ਦਾ ਵੀ ਆਪਦਾ ਸੁਭਾਅ ماں ਪਿਓ ਨੂੰ ਪਤਾ ਹੁੰਦਾ ਵੀ ਕਿਹੋ ਜਿਹੇ ਬੰਦੇ ਨਾਲ ਨਿਭ ਸਕਦੀ ਆ ਤੇ ਸਾਨੂੰ ਆਪਦੇ ਪੁੱਤ ਦਾ ਵੀ ਪਤਾ ਹੁੰਦਾ ਕਿ ਕਿਹੋ ਜੀ ਕੁੜੀ ਨਾਲ ਨਿਭ ਸਕਦਾ ਤੇ ਅਸੀਂ ਭਾਲਦੇ ਕੀ ਹੁੰਨੇ ਆ ਵੀ ਨਰਮ ਟੱਕਰ ਜੇ ਕੂਨਾ ਟੱਕਰ ਜੇ ਕੋਈ ਨਾ ਕੋਈ ਰਿਸ਼ਤਾ ਜਿਹੜਾ ਸਾਡੀ ਨੂੰ ਜਾ ਹੋ ਹੋਵੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਰਿਆਂ ਨੂੰ ਕਿ ਇਹਨਾਂ ਗੱਲਾਂ ਤੇ ਗੌਰ ਜਰੂਰ ਕਰਿਓ ਤੇ ਜਿਹੜਾ ਸਮਾਜ ਤਮਾਸ਼ੀਰ ਬਣਿਆ ਇਸ ਤਮਾਸ਼ੀਨ ਤੋਂ ਕੀ ਆ ਜੇ ਬਾਹਰ ਨਿਕਲ ਕੇ ਤੁਹਾਨੂੰ ਇੱਕੋ ਬੇਨਤੀ ਕਰਦਾ ਕਿ ਇੱਕ ਆਹੀ ਚੀਜ਼ ਤੁਹਾਡਾ ਘਰ ਬਰਬਾਦ ਕਰਦੀ ਹੈ ਕੱਲੀ ਈਗੋ ਇਹਨੂੰ ਛੱਡ ਕੇ ਘਰ ਬਸਾਉਣ ਦੀ ਗੱਲ ਕਰਨੀ ਆ ਤਾਂ ਆਪ ਦੀ ਕੀ ਹੈ ਈਗੋ ਨੂੰ ਵੀ ਛੱਡੋ ਤੇ ਰਿਸ਼ਤਿਆਂ ਦੀ ਅਹਿਮੀਅਤ ਸਮਝਣ ਲੱਗੋ ਤੇ ਗੁਰੂ ਦੇ ਮੂਹਰੇ ਲੈ ਜਿਹੜੀਆਂ ਲਾਮਾਂ ਨੇ ਨਾ ਉਨ੍ਹਾਂ ਦੇ ਵਿੱਚ ਬੜੀ ਤਾਕਤ ਹੁੰਦੀ ਹੈ ਔਰ ਗੁਰੂ ਤੋਂ ਬੇਮੁਖ ਹੋਣ ਤੋਂ ਪਹਿਲਾਂ ਇੱਕ ਵਾਰੀ ਬਾਤ ਜ਼ਰੂਰ ਲਿਓ ਕਿ ਦੂਜਾ ਜਿਹੜਾ ਰਿਸ਼ਤਾ ਕਿਤੇ ਵੀ ਕਰਨ ਜਾਓਗੇ ਸੀ ਕੁੜੀ ਨੂੰ ਇੱਕੋ ਗੱਲ ਅਕਸਰ ਕੀ ਇਹ ਕਹਿੰਦੇ ਹੁੰਦੇ ਆ ਜਿਹੜੀਆਂ ਕੁੜੀਆਂ ਨਾਲ ਅਸੀਂ ਕਾਉਂਸਲਿੰਗ ਕਰਦੇ ਆਂ ਇੱਕੋ ਗੱਲ ਕਹਿੰਦੇ ਆ ਕਿ ਤੈਨੂੰ ਦੂਜੇ ਦਾ ਪਤਾ ਕਿ ਉਹ ਤੈਨੂੰ ਕਿਹੇ ਜਾਂ ਟੱਕਰੂਗਾ ਇਹ ਤਾਂ ਤੈਨੂੰ ਮਾਕੇ ਪਤਾ ਹੀ ਆ ਇਹ ਜੇ ਕੋਈ ਗੁਣ ਹੈਗਾ ਤਾਂ ਗੁਣਾ ਨਾਲ ਕੀ ਇਹ ਸਮਝੌਤਾ ਕਰਨਾ ਪੈਂਦਾ ਠੀਕ ਹੈ ਨਾ ਜਿਵੇਂ ਸਾਡੇ ਗੁਰੂ ਵੀ ਕਹਿੰਦਾ ਸਾਂਝ ਕਰੀ ਜਾਏ ਗੁਨਾ ਕੇਰੀ ਛੋੜ ਆ ਬਗੁਣ ਚੱਲ ਜੇ ਜਿੱਥੇ ਨਿਭ ਸਕਦਾ ਰਿਸ਼ਤਾ ਨਿਭਾਉਣ ਦੀ ਕੋਸ਼ਿ ਠੀਕ ਹੈ ਰਿਸ਼ਤੇ ਕੀ ਹੈ ਇੱਕ ਵਾਰ ਟੁੱਟੇ ਮੁੜ ਕੇ ਜੁੜਦੇ ਨਹੀਂ ਐਨੀਆਂ ਕਿ ਬੇਨਤੀ ਆ ਸਾਰਿਆਂ ਨੂੰ ਤੇ ਇੱਕ ਤੁਹਾਨੂੰ ਲਾਸਟ ਦੇ ਵਿੱਚ ਇੱਕ ਛੋਟੀ ਜੀ ਗੱਲ ਦੱਸਦਾ ਸਾਡੇ ਨਾਲ ਕਿਸੇ ਕੀ ਆ ਗੱਲ ਸਾਂਝੀ ਕੀਤੀ ਸੀ ਡਾਕਟਰ ਹਰਸ਼ਿੰਦਰ ਕੌਰ ਨੇ ਕਹਿੰਦੀ ਕਿ ਆ ਮੇਰੇ ਵਿਆਹ ਤੋਂ ਪਹਿਲਾਂ ਮੇਰੇ ਪਿਤਾ ਨੇ ਕਹਿੰਦੇ ਕੀ ਕੀਤਾ ਵੀ ਸਾਡੇ ਘਰੇ ਕੀ ਆ ਦੋ ਕੱਪ ਟੁੱਟ ਗਏ ਤਾਂ ਕਹਿੰਦੇ ਮੇਰੇ ਪਿਤਾ ਮੇਰਾ ਵਿਆਹ ਹੋਣ ਵਾਲਾ ਸੀ ਕਹਿੰਦੇ ਦੋਨੇ ਕੱਪਾਂ ਦੇ ਵਿੱਚ ਕੀ ਆ ਇੱਕ ਕੱਪ ਤਾਂ ਕਹਿੰਦੇ ਨਾਲ ਦੀ ਨਾਲ ਜੋੜਤਾ ਉਹਨਾਂ ਨੇ ਦੂਜਾ ਕੱਪ ਰੱਖਤਾ ਪਰ ਕੁਝ ਦਿਨਾਂ ਬਾਅਦ ਕੀ ਉਹ ਕੱਪ ਵੀ ਜੋੜਤਾ ਉਸ ਤੋਂ ਬਾਅਦ ਕੀ ਆ ਦੋਨੇ ਕੱਪ ਜਦੋਂ ਰੱਖਤੇ ਤੇ ਕੁਛ ਟਾਈਮ ਬਾਅਦ ਕੱਪ ਮੰਗਾਏ ਮੇਰੀ ਮੈਰਿਜ ਤੋਂ ਪਹਿਲਾਂ ਕਦੇ ਥੋੜੇ ਦਿਨ ਪਹਿਲਾਂ ਤਾਂ ਕੱਪ ਮੰਗਾ ਕੇ ਮੈਨੂੰ ਪੁੱਛਿਆ ਕਿ ਇਹਨਾਂ ਦੋਨਾਂ ਕੱਪਾਂ 'ਚ ਫਰਕ ਕੀ ਲੱਗਦਾ ਜਿਹੜਾ ਦੋਸਤੋ ਕੱਪ ਕੀ ਹੈ ਨਾਲ ਦੀ ਨਾਲ ਜੋੜ ਦਿੱਤਾ ਗਿਆ ਸੀ ਉਹਦੀ ਤਰੇੜ ਵੀ ਕੀ ਆ ਦਿਖਾਈ ਨਹੀਂ ਦਿੰਦੀ ਸੀ ਬਿਲਕੁਲ ਪੂਰੀ ਤਰ੍ਹਾਂ ਕੀ ਉਹ ਜੋੜ ਲੱਗ ਚੁੱਕਿਆ ਸੀ ਤੇ ਜਿਹੜਾ ਕੀ ਹੈ ਕੱਪ ਦੋ ਦਿਨ ਠਹਿਰ ਕੇ ਜੋੜਿਆ ਗਿਆ ਸੀ ਤਾਂ ਉਹਦੇ ਵਿੱਚ ਜਿਹੜਾ ਕੀ ਹੈ ਗੈਪ ਸੀ ਨਾ ਉਹ ਤਰੇੜੋਂ ਵਿੱਚ ਕਰਕੇ ਕਹਿੰਦੇ ਦਿਖਾਈ ਦਿੰਦੀ ਸੀ ਤੇ ਮੇਰੇ ਪਿਓ ਨੇ ਕਹਿੰਦੇ ਮੈਨੂੰ ਇੱਕੋ ਗੱਲ ਕਹੀ ਕਿ ਜਿੱਥੇ ਤੁਹਾਡੇ ਰਿਸ਼ਤਿਆਂ 'ਚ ਕਿਤੇ ਫਰਕ ਪੈਂਦਾ ਤਾਂ ਉਹਨੂੰ ਜਿੰਨੀ ਜਲਦੀ ਹੋ ਸਕਦਾ ਉਹਨੂੰ ਜੋੜਨ ਦੀ ਕੋਸ਼ਿਸ਼ ਕਰ ਲਓ ਕਿਉਂਕਿ ਕਿਰਾਂ ਜਦੋਂ ਫਰਕ ਪੈ ਜਾਂਦੇ ਆ ਉਹ ਫਰਕ ਇੰਨੇ ਵੱਡੇ ਹੋ ਜਾਂਦੇ ਆ ਤੇ ਸੰਨ 'ਚ ਫਿਰ ਸਨ ਵਾਲੇ ਉਂਗਲਾਂ ਵਾਲੇ ਤਾਂ ਅਸੀਂ ਜਾਣਦੇ ਆ ਕੀ ਕਰਦੇ ਆ ਤੇ ਉਹ ਤਰੇੜ ਫਿਰ ਮਿੱਟਦੀ ਨਹੀਂ ਇਸ ਕਰਕੇ ਰਿਸ਼ਤਿਆਂ ਨੂੰ ਨਿਭਾਉਣ ਵਾਸਤੇ ਜਿੰਨੀ ਜਲਦੀ ਹੋ ਸਕੇ ਜਿਹੜੇ ਤੁਹਾਡੇ ਕਰੀਬੀ ਰਿਸ਼ਤੇ ਆ ਉਹਨਾਂ ਰਿਸ਼ਤਿਆਂ 'ਚ ਫਰਕ ਨਾ ਪੈਣ ਦਿਓ ਇੰਨੀ ਆ ਕਿ ਬੇਨਤੀਆਂ ਕਰਦਾ ਫਤਿਹ ਅਰਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ